ਬੱਸ ਸਟੈਂਡ ਬਾਹਰ ਲਿਜਾਣ ਦਾ ਪ੍ਰਾਈਵੇਟ ਬੱਸ ਆਪਰੇਟਰਾਂ ਨੇ ਵੀ ਕੀਤਾ ਇਤਰਾਜ਼, ਕਿਹਾ ਬਣਾਇਆ ਜਾਵੇ ਫਲਾਈਓਵਰ। ਅੱਜ ਜਿੱਥੇ ਬਠਿੰਡਾ ਦੇ ਡਿਪਟੀ ਕਮਿਸ਼ਨਰ, ਵਿਧਾਇਕ ਅਤੇ ਸ਼ਹਿਰ ਦੇ ਹੋਰ ਜੋ ਵੱਖ-ਵੱਖ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਬਠਿੰਡਾ ਦੇ ਡਿਪਟੀ ਕਮਿਸ਼ਨਰ ਦੇ ਨਾਲ ਇੱਕ ਮੀਟਿੰਗ ਕੀਤੀ ਗਈ ਸੀ, ਉੱਥੇ ਸ਼ੁੱਕਰਵਾਰ ਨੂੰ 2:30 ਵਜੇ ਦੇ ਲਗਭਗ ਬੱਸ ਆਪਰੇਟਰਾਂ ਦੇ ਜੋ ਆਪ ਪ੍ਰਾਈਵੇਟ ਬੱਸ ਆਪਰੇਟਰਾਂ ਦੇ ਪ੍ਰਧਾਨ ਨਰਪਿੰਦਰ ਸਿੰਘ ਜਲਾਲ ਨੇ ਬੋਲਦਿਆਂ ਕਿਹਾ ਕਿ ਬੱਸ ਸਟੈਂਡ ਬਾਹਰ ਲੈ ਕੇ ਜਾਣ ਦੀ ਕੋਈ ਜ਼ਰੂਰਤ ਨਹੀਂ ਹੈ। ਇਸ ਦੇ ਨਾਲ ਜਿਹੜੀ ਬੱਸਾਂ ਦੇ ਨਾਲ ਕੋਈ ਸ਼ਹਿਰ ਦੇ ਅੰਦਰ ਕੋਈ ਜ਼ਿਆਦਾ ਟ੍ਰੈਫਿਕ ਨਹੀਂ ਹੈ ਤੇ ਨਾ ਹੀ ਕੋਈ ਸਮੱਸਿਆ ਆਉਂਦੀ ਹੈ। ਉਹਨਾਂ ਆਪਣਾ ਇਹ ਮੰਗ ਕੀਤੀ ਹੈ ਕਿ ਇੱਕ ਫਲਾਈਓਵਰ ਬਣਾਇਆ ਜਾਵੇ ਆਈਟੀਆਈ ਪੁਲ ਤੋਂ ਲੈ ਕੇ ਆਪਣਾ ਇਹ ਬਠਿੰਡਾ ਦੀ ਸਰਹੰਦ ਨਹਿਰ ਤੱਕ, ਜਿਸ ਦੇ ਨਾਲ ਵੀ ਆਪਣਾ ਟ੍ਰੈਫਿਕ ਦਾ ਹੱਲ ਹੋ ਜਾਵੇਗਾ। ਉਹਨਾਂ ਮੰਗ ਕੀਤੀ ਹੈ ਕਿ ਬੱਸ ਸਟੈਂਡ ਨੂੰ ਬਾਹਰ ਨਾ ਲਿਜਾਇਆ ਜਾਵੇ ਅਤੇ ਇੱਕ ਫਲਾਈਓਵਰ ਬਣਾਇਆ ਜਾਵੇ, ਜਿਸ ਦੇ ਨਾਲ ਸ਼ਹਿਰ ਦੇ ਵਿੱਚ ਜੋ ਟ੍ਰੈਫਿਕ ਦੀ ਸਮੱਸਿਆ ਹੈ ਉਹ ਹੱਲ ਹੋ ਸਕਦੀ ਹੈ।
ਸਰ, ਕੀ ਨਾਮ ਹੈ ਤੁਹਾਡਾ ਤੇ ਅੱਜ ਦੀ ਮੀਟਿੰਗ ਕਿਸ ਤਰ੍ਹਾਂ ਕੀ ਹੈ?
ਮੈਂ ਨਰਪਿੰਦਰ ਸਿੰਘ ਜਲਾਲ, ਪ੍ਰਧਾਨ ਪ੍ਰਾਈਵੇਟ ਬੱਸ ਆਪਰੇਟਰ ਯੂਨੀਅਨ ਜ਼ਿਲ੍ਹਾ ਬਠਿੰਡਾ ਜੀ। ਸਾਡੀ ਬੱਸ ਅੱਡੇ ਦੇ ਇੱਥੋਂ ਸ਼ਿਫਟ ਕਰਨ ਸੰਬੰਧੀ ਸੀਗੀ ਮੀਟਿੰਗ, ਡੀਸੀ ਸਾਹਿਬ ਨੇ ਸੱਦੀ ਸੀ, ਜਿਹਦੇ ਵਿੱਚ ਵੱਖ-ਵੱਖ ਤਰ੍ਹਾਂ ਦੇ ਨੁਮਾਇੰਦੇ, ਜਿਵੇਂ ਵਪਾਰ ਮੰਡਲ ਦਾ, ਹੋਟਲ ਐਸੋਸੀਏਸ਼ਨ ਦਾ, ਪੀਆਰਟੀਸੀ ਦੇ, ਪ੍ਰਾਈਵੇਟ ਬੱਸ ਆਪਰੇਟਰਾਂ ਦੇ ਤੌਰ ਤੇ ਤੇ ਮੁਲਾਜ਼ਮਾਂ ਦੇ ਤੌਰ ਤੇ ਸਾਰੇ ਵਰਗਾਂ ਦੇ ਨੁਮਾਇੰਦੇ ਜਿਹੜੇ ਸੱਦੇ ਗਏ ਸੀਗੇ ਜੀ, ਤੇ ਉਸ ਸੰਬੰਧੀ ਮੀਟਿੰਗ ਸੀਗੀ ਜੀ ਅੱਜ।
ਕੀ ਫੈਸਲੇ ਹੋਏ?
ਫੈਸਲੇ ਸਰ, ਇਹ ਬੱਸ ਅੱਡੇ ਨੂੰ ਸ਼ਿਫਟ ਕਰਨ ਸੰਬੰਧੀ ਫੈਸਲਾ ਜਿਹੜਾ ਸਰਕਾਰ ਦਾ, ਉਹ ਸਾਨੂੰ ਦੱਸਿਆ ਗਿਆ ਹੈਗਾ ਵੀ ਲਗਭਗ ਫਾਈਨਲ ਹੈ। ਸਾਡਾ ਉਹਦੇ ਤੇ ਬਹੁਤ ਭਾਰੀ ਇਤਰਾਜ਼ ਹੈ ਜੀ, ਕਿਉਂਕਿ ਇਹ ਸਾਰਾ ਕੁਝ ਹੈ ਜਿਹੜਾ ਇਹ ਸਾਡੇ ਜ਼ਿੰਮੇ ਥੋਪਿਆ ਜਾ ਰਿਹਾ ਹੈ ਵੀ ਜਿਹੜੀ ਹੈਗੀ ਟ੍ਰੈਫਿਕ ਦੀ ਸਮੱਸਿਆ ਹੈ, ਉਹ ਬੱਸਾਂ ਕਰਕੇ ਹੈ। ਮੈਂ ਇੱਥੇ ਲਗਭਗ 30-35 ਜਾਣੇ ਸੀਗੇ ਸ਼ਹਿਰ ਦੇ ਮੌਜ਼ਜ਼ ਬੰਦੇ, ਅਫਸਰ ਸਾਹਿਬਾਨ ਸੀਗੇ। ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਕੋਈ ਹੱਥ ਖੜਾ ਕਰਕੇ ਕਹਿ ਦਿਓ ਵੀ ਸ਼ਹਿਰ 'ਚ ਬੱਸ ਕਰਕੇ ਸਮੱਸਿਆ। ਐਕਚੁਅਲੀ ਬੱਸ ਕਰਕੇ ਨਹੀਂ, ਟ੍ਰੈਫਿਕ ਦੀ ਬੇਨਿਯਮੀ ਕਰਕੇ ਸਮੱਸਿਆ ਹੋ ਰਹੀ ਹੈ ਸਾਰੀ ਦੀ ਸਾਰੀ। ਟ੍ਰੈਫਿਕ ਦਾ ਪਾਲਣ ਨਹੀਂ ਹੋ ਰਿਹਾ ਤਾਂ ਸਮੱਸਿਆ ਹੈਗੀ। ਬੱਸ ਅੱਡਾ ਹੈ ਜਿਹੜੇ ਪਟਿਆਲਾ ਸ਼ਹਿਰ ਦਾ ਦੇਖੋ ਬਾਹਰ ਕੱਢਿਆ, ਉਹਦੇ ਨਾਲ ਟ੍ਰੈਫਿਕ ਦੀ ਸਮੱਸਿਆ ਵਧੀ ਆ, ਉਹ ਵੀ ਕੋਈ ਪ੍ਰੋਪਰ ਬਾਹਰ ਨਹੀਂ ਹੋਇਆਗਾ। ਬਰਨਾਲਾ, ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਸਾਰੇ ਇਦੂੰ ਵੱਡੇ ਸਿਟੀ ਨੇ, 10-10 ਲੱਖ ਦੀ ਆਬਾਦੀ ਹੈ ਇਹਨਾਂ ਸ਼ਹਿਰਾਂ ਦੀ, ਉੱਥੇ ਵੀ ਬੱਸ ਅੱਡੇ ਅੰਦਰ ਹੈ। ਤੁਸੀਂ ਲੁਧਿਆਣੇ ਆਮ ਹੀ ਜਾਂਦੇ ਹੋਵੋਗੇ, ਉੱਥੇ ਦੇਖਿਆ ਵੀ ਹੁਣ ਫਲਾਈਓਵਰ ਬਣਨ ਨਾਲ ਟ੍ਰੈਫਿਕ ਦੀ ਸਮੱਸਿਆ ਨਾ ਤੁਹਾਨੂੰ ਬਾਹਰਲਿਆਂ ਨੂੰ ਮਹਿਸੂਸ ਹੁੰਦੀ ਹੈ, ਨਾ ਸ਼ਹਿਰੀਆਂ ਨੂੰ ਮਹਿਸੂਸ ਹੁੰਦੀ ਹੈ। ਅਸੀਂ ਇਹਨਾਂ ਨੂੰ ਸੁਝਾਅ ਦਿੱਤਾ ਸੀ ਵੀ ਆਪਣਾ ਜਿਹੜਾ ਹੈਗਾ ਆਈਟੀਆਈ ਚੌਂਕ ਤੋਂ ਲੈ ਕੇ ਤੇ ਨਹਿਰ ਤੱਕ ਜਿਹੜਾ ਫਲਾਈਓਵਰ ਬਣ ਜੇ ਤਾਂ ਟ੍ਰੈਫਿਕ ਦੀ ਸਮੱਸਿਆ ਲਗਭਗ ਹੈ ਜਿਹੜੀ ਉਹ ਖਤਮ ਹੋ ਜੂ। ਇੱਕ ਰਿੰਗ ਰੋਡ ਚੱਲ ਪਏ, ਜਦੋਂ ਸ਼ਹਿਰ ਦਾ ਆਊਟਰ ਚੱਲ ਗਿਆ ਤਾਂ ਅੰਦਰ ਕੋਈ ਬਾਹਲੀ ਸਮੱਸਿਆ ਰਹਿਣੀ ਨਹੀਂ ਜੀ।
ਬੱਸ ਸਟੈਂਡ ਲਿਜਾਇਆ ਕਿੱਥੇ ਜਾ ਰਿਹਾ ਜੀ? ਗੱਲਬਾਤ ਹੋਈ ਹੈ?
ਸਰ, ਇਹ ਲਿਜਾਇਆ ਜਾ ਰਿਹਾ, ਮਲੋਟ ਰੋਡ ਤੇ ਲੈ ਕੇ ਜਾ ਰਹੇ ਆ ਜੀ ਇਹ। ਬਾਕੀ ਦੇਖੋ ਜੀ, ਹਾਂ, ਥਰਮਲ ਪਲਾਂਟ ਦੇ ਵੀ ਪਰਲੇ ਪਾਸੇ ਜੀ, ਉਸ ਰੋਡ ਤੇ ਲੈ ਕੇ ਜਾ ਰਿਹਾ, ਰਿੰਗ ਰੋਡ ਤੇ ਸ਼ਾਇਦ। ਤੇ ਉਹ ਇਹਨਾਂ ਦੀ ਪ੍ਰਪੋਜ਼ਲ ਹੈ। ਅਸੀਂ ਤਾਂ ਇਹਨਾਂ ਨੂੰ ਇਹ ਵੀ ਬੇਨਤੀ ਕੀਤੀ ਸੀ ਵੀ ਉੱਥੇ ਤਾਂ ਸਿਰਫ ਇੱਕ ਸੜਕ ਹੈ ਜੀ, ਕੱਲੀ ਮਲੋਟ ਰੋਡ, ਵੀ ਜੇ ਲੈ ਕੇ ਜਾਣਾ ਜਾਂ ਤਾਂ 1 ਨੰਬਰ ਝੀਲ ਹੈ ਜਿਹੜੀ ਉਹਦੇ 'ਚ ਲੈ ਜਾਓ, ਜਾਂ ਉਹਦੇ ਜਮਾਂ ਸਾਹਮਣੇ ਜਿਹੜੀ ਥਰਮਲ ਦੀ ਜਗ੍ਹਾ ਉਹਦੇ 'ਚ ਲੈ ਜਾਓ, ਕਿਉਂਕਿ ਉੱਥੋਂ ਤੁਸੀਂ ਗੋਨਿਆਣਾ ਰੋਡ ਵੀ ਤੁਹਾਡਾ ਕਵਰ ਹੋ ਜੂ, ਚੰਡੀਗੜ੍ਹ ਰੋਡ ਵੀ ਕਵਰ ਹੋ ਜੂ ਤੇ ਮਲੋਟ ਮੁਕਤਸਰ ਰੋਡ ਵੀ ਕਵਰ ਹੋ ਜੂਗਾ। ਤੇ ਕੱਲਾ ਇੱਕ ਰੋਡ ਰਹਿ ਜੂ, ਕੱਲਾ ਡੱਬਵਾਲੀ ਵਾਲਾ ਜੀ, ਉਹ ਵੀ ਇੱਧਰ ਬਾਹਰ ਦੇ ਆਊਟਰ ਰਿੰਗ ਤੋਂ ਆ ਜਾਣਗੇ। ਚਲੋ ਉੱਥੇ ਇੱਕ ਰੋਡ ਨੂੰ ਸਮੱਸਿਆ ਹੋਣੀ ਹੈ, ਇੱਥੇ ਇੱਕ ਰੋਡ ਦਾ ਹੀ ਫਾਇਦਾ ਹੋਣਾ, ਬਾਕੀ ਸਾਰੇ ਰੋਡਾਂ ਨੂੰ ਸਮੱਸਿਆ ਹੈ ਜੀ।
ਲਗਭਗ ਕੀ ਲੱਗਦਾ, ਫਾਈਨਲ ਹੈ ਉੱਥੇ?
ਲਗਭਗ ਫਾਈਨਲ ਹੈ ਜੀ। ਦੇਖੋ ਬਾਕੀ ਅੱਗੇ ਦੇਖੋ ਕੀ ਬਣਦਾ, ਅੱਗੇ ਵੀ 20-25 ਸਾਲ ਇੱਥੇ ਲਮਕੀ ਗਿਆ ਜੀ, 15 ਸਾਲ। ਤੁਸੀਂ ਦੇਖੋ ਵੀ 15 ਸਾਲ ਜਾਂ ਇਹ ਕਹਿੰਦੇ 25 ਸਾਲ, ਇਹਨਾਂ ਨੇ ਲਿਖਿਆ ਵੀ 25 ਸਾਲ ਪਹਿਲਾਂ ਅੱਡਾ ਬਾਹਰ ਨਿਕਲਣਾ ਚਾਹੀਦਾ ਸੀ। 25 ਸਾਲਾਂ 'ਚ ਇਹੋ ਜਿਹੀ ਕਿੰਨੀ ਕੁ ਸਮੱਸਿਆ ਆ ਗਈ? ਐਕਚੁਅਲੀ ਜਿਹੜੇ ਦੁਕਾਨਾਂ ਦੇ ਬਾਹਰ ਜਿਹੜੇ ਉਹ ਹੈ ਫੁੱਟਪਾਥ ਆ, ਬਾਹਲੇ ਵੱਡੇ ਛੱਡ ਤੇ, ਮੇਨ ਸੜਕ ਦੇ ਉੱਤੇ ਤੁਸੀਂ ਦੇਖੋਗੇ ਤਾਂ 10-10 ਫੁੱਟ ਛੱਡ ਤੇ, ਉੱਥੇ ਉਦੋਂ ਬਾਅਦ ਪਾਰਕਿੰਗ ਛੱਡਤੀ, ਉਹਦੇ ਕਰਕੇ ਜਿਹੜੀ ਸੜਕ ਹੈ ਇਹ ਭੀੜੀ ਹੋਈ ਹੈ, ਜਿਹੜੀ ਆਪਣਾ ਗੋਨਿਆਣਾ ਰੋਡ ਤੋਂ ਲੈ ਕੇ ਆਈਟੀਆਈ ਚੌਂਕ ਤੱਕ ਆ। ਜੇ ਉਹ ਫੁੱਟਪਾਥ ਛੋਟੇ ਕੀਤੇ ਜਾਣ, ਉੱਥੋਂ ਜਿਹੜੇ ਖੜਨ ਵਾਲੀ ਸਮੱਸਿਆ ਹੈ, ਜਿਹੜੀ ਟ੍ਰੈਫਿਕ ਦੀ ਸਮੱਸਿਆ, ਉਹ ਸੁਚਾਰੂ ਢੰਗ ਨਾਲ ਚਲਾਈ ਜਾਵੇ, ਤਾਂ ਇਹਦੇ ਨਾਲ ਵੀ ਬਹੁਤ ਮਸਲੇ ਹੱਲ ਹੋ ਜਾਣਗੇ। ਇੱਕ ਹੋਰ ਸੁਝਾਅ ਸੀ ਜੀ ਇਹਨਾਂ ਨੂੰ ਵੀ ਜਿਹੜਾ ਪਾਵਰ ਹਾਊਸ ਰੋਡ ਤੋਂ ਲੈ ਕੇ ਕਚਹਿਰੀ ਦੇ ਸਾਹਮਣੇ ਤੱਕ ਇਹ ਰਿੰਗ ਰੋਡ, ਸਾਰੀ ਆਪਣੀ ਦੂਜੀ ਸਲਿੱਪ ਰੋਡ ਹੈਗੀ। ਜੇ ਜਿਹੜੀ ਬੱਸ ਅੱਡੇ ਦੇ ਜਮਾਂ ਸਾਹਮਣੇ ਵਾਲੀ ਸੜਕ ਆ, ਉਹਦੇ ਮੂਹਰੇ ਸਿਰਫ ਤਿੰਨ ਘਰ ਆ, ਦੋ ਘਰ ਆ, ਇੱਕ ਸੈਸ਼ਨ ਜੱਜ ਸਾਹਿਬ ਦਾ ਘਰ ਹੈ, ਇੱਕ ਆਈਜੀ ਸਾਹਿਬ ਦਾ ਘਰ ਹੈ, ਸਾਹਮਣੇ ਪਾਸੇ ਕਚਹਿਰੀ ਹੈ। ਵੀ ਬੇਸ਼ੱਕ ਉਹ ਰੋਡ ਬੰਦ ਕਰ ਦਿਓ, ਕਦੇ ਪੈਦਲ ਵਾਸਤੇ ਸ਼ੁਰੂ ਕਰ ਦਿਓ, ਹੁਣ ਵੀ ਰਿਸਟ੍ਰਿਕਟਡ ਹੀ ਆ, ਉੱਥੇ ਕੋਈ ਜਾਂਦਾ ਨਹੀਂਗਾ। ਤੇ ਪਾਵਰ ਹਾਊਸ ਰੋਡ ਵਾਲਾ ਜਿਹੜਾ ਟ੍ਰੈਫਿਕ ਹੈ, ਜਿਹੜਾ ਛੋਟੀਆਂ ਗੱਡੀਆਂ ਹੈ, ਕਾਰਾਂ ਹੈ, ਮੋਟਰਸਾਈਕਲ, ਸਕੂਟਰ, ਜਿਹਨੇ ਕਚਹਿਰੀ ਜਾਣਾ ਕਚਹਿਰੀ ਜਾ ਵੜੇ, ਕੋਰਟ ਜਾਣਾ ਕੋਰਟ ਜਾ ਵੜੇ, ਵੀ ਉਹ ਰਿੰਗ ਰੋਡ ਉੱਤੋਂ, ਸਲਿੱਪ ਰੋਡ ਉੱਤੋਂ ਦੀ ਆ ਜੇ ਤੇ ਜਿਹੜੀਆਂ ਬੱਸਾਂ ਹੈ ਉਹ ਉਹਦੇ ਅੰਦਰ ਵੜ ਜਾਣ, ਉਹਦੇ ਨਾਲ ਵੀ ਟ੍ਰੈਫਿਕ ਸਮੱਸਿਆ ਜਿਹੜੀ ਉਹ ਕਾਫੀ ਦੂਰ ਹੋ ਜਾਊਗੀ ਜੀ।